ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਐਕਸਰਸਾਈਜ਼ ਦਾ ਉਹ ਖਾਸ ਸੈੱਟ ਜਿਹੜਾ ਤੁਹਾਨੂੰ ਤੰਦਰੁਸਤ ਰੱਖਣ ਦੇ ਵਿੱਚ ਬਹੁਤ ਹੀ ਮਦਦਗਾਰ ਹੈ। ਕੁਝ ਐਕਸਰਸਾਈਜ਼ ਕੱਲ ਦੇਖੀਆਂ ਸੀ, ਬਾਕੀ ਦੀਆਂ ਅੱਜ ਦੇਖਦੇ ਹਾਂ ਤੇ ਸਿੱਖਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਕੁਝ ਐਕਸਰਸਾਈਜ਼ ਅਸੀਂ ਕੱਲ ਕੀਤੀਆਂ ਸੀ ਕੁਝ ਐਕਸਰਸਾਈਜ਼ ਸਾਡੀਆਂ ਰਹਿ ਗਈਆਂ ਸੀ।
ਜੀ, ਜੀ ਹਾਂ।
ਅੱਜ ਉਹ ਪ੍ਰੈਕਟੀਕਲੀ ਸਾਡੇ ਦੋਸਤਾਂ ਨੂੰ ਕਰਕੇ ਦੱਸੋ।
ਜੀ ਬਿਲਕੁਲ। ਹੁਣ ਉਸ ਤੋਂ ਅਗਲੀ ਐਕਸਰਸਾਈਜ਼ ਜਿਹੜੀ ਹੈ ਉਹ ਗਰਦਨ ਦਾ ਮੂਵਮੈਂਟ ਹੈ।
ਜੀ।
ਔਰ ਗਰਦਨ ਦੇ ਮੂਵਮੈਂਟ ਦੀਆਂ ਐਕਸਰਸਾਈਜ਼ ਅੱਜ ਦੀ ਡੇਟ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅਸੀਂ ਸਾਰੇ ਹੀ ਗੱਡੀਆਂ 'ਚ ਸਫ਼ਰ ਕਰਦੇ ਹਾਂ ਤੇ ਗੱਡੀਆਂ ਦੇ ਵਿੱਚ ਜਦੋਂ ਬੈਠਦੇ ਹੋ ਤੁਸੀਂ ਸੀਟ ਬੈਲਟ ਲੱਗੀ ਹੁੰਦੀ ਹੈ।
ਜੀ।
ਹਾਂਜੀ। ਹੁਣ ਬਾਡੀ ਨੂੰ ਤਾਂ ਸੀਟ ਬੈਲਟ ਲੱਗਦੀ ਹੈ, ਲੱਗੀ ਹੈ, ਲੇਕਿਨ ਗਰਦਨ ਨੂੰ ਤਾਂ ਨਹੀਂ ਲੱਗੀ ਹੋਈ। ਹੁੰਦਾ ਕੀ ਹੈ, ਕਈ ਵਾਰੀ ਅਚਾਨਕ ਬ੍ਰੇਕ ਲੱਗਦੀ ਆ ਇੱਕਦਮ, ਜਾਂ ਕੋਈ ਅੱਗੇ ਆ ਗਿਆ ਜਾਂ ਕਿਸੇ ਤਰ੍ਹਾਂ ਵੀ, ਤੇ ਝਟਕਾ ਲੱਗਦਾ ਆ ਤੇ ਬਾਡੀ ਬਿਲਕੁਲ ਠੀਕ ਠਾਕ ਹੈ, ਕੁਝ ਨਹੀਂ ਹੋਇਆ, ਕੋਈ ਸੱਟ ਨਹੀਂ ਲੱਗੀ, ਇੱਕ ਝਟਕਾ ਲੱਗਾ ਔਰ ਗਰਦਨ ਦਾ ਨਰਵਸ ਸਿਸਟਮ ਟੁੱਟ ਗਿਆ ਔਰ ਪੂਰੀ ਬਾਡੀ ਪੈਰਾਲਾਈਜ਼ ਹੋ ਗਈ।
ਜੀ।
ਕਿਉਂਕਿ ਸਾਡੇ ਗਰਦਨ ਦੇ ਜਿਹੜੇ ਨਰਵਸ ਨੇ ਇਹਨਾਂ ਦੀ ਇਲਾਸਟਿਸਿਟੀ ਅਸੀਂ ਖਤਮ ਕਰ ਚੁੱਕੇ ਹਾਂ, ਇਹਨਾਂ ਨੂੰ ਮੂਵਮੈਂਟ ਦਿੰਦੇ ਹੀ ਨਹੀਂ।
ਜੀ।
ਸੋ ਇਹ ਜਿਹੜੀ ਐਕਸਰਸਾਈਜ਼ ਜਿਹੜੀਆਂ ਹੁਣ ਗਰਦਨ ਵਾਸਤੇ ਨੇ, ਇਹ ਬੜੀਆਂ ਹੀ ਮਹੱਤਵਪੂਰਨ ਨੇ। ਸੋ ਇਹ ਪਹਿਲੀ ਐਕਸਰਸਾਈਜ਼ ਜਿਹੜੀ ਹੈ, ਇਹਦੇ 'ਚ ਹੁੰਦਾ ਇਹ ਹੈ ਕਿ ਦੋਨੋਂ ਹੱਥ ਜਿਹੜੇ ਨੇ ਕਮਰ ਦੇ ਉੱਤੇ, ਫਸਟ ਗਰਦਨ ਅਪ, ਜਿੰਨਾ ਉੱਪਰ ਚੱਕ ਸਕਦੇ ਹੋ, ਫਿਰ ਗਰਦਨ ਪੂਰਾ ਠੋਡੀ ਥੱਲੇ, ਚਿੰਨ੍ਹ ਲੱਗ ਜੇ, ਅਪ ਡਾਊਨ ਅਪ ਡਾਊਨ। ਲੇਕਿਨ ਧਿਆਨ ਇਹ ਰੱਖਣਾ ਹੈ ਕਿ ਇਹ ਗਰਦਨ ਦੀਆਂ ਐਕਸਰਸਾਈਜ਼ ਵੱਧ ਤੋਂ ਵੱਧ 10 ਵਾਰ,
ਜੀ,
8 ਤੋਂ 10 ਵਾਰ ਹੀ, ਇਸ ਤੋਂ ਜ਼ਿਆਦਾ ਨਹੀਂ ਕਰਨੀ ਹੈ, ਕਿਉਂਕਿ ਇਹ ਸਾਡਾ ਇੱਕ ਐਸਾ ਪਾਰਟ ਹੈ ਜਿਹਦੇ ਉੱਤੇ ਜ਼ਿਆਦਾ ਕੋਈ ਬੋਝ ਨਹੀਂ ਹੁੰਦਾ।
ਜੀ।
ਪੁਰਾਣੇ ਟਾਈਮਾਂ ਦੇ ਵਿੱਚ ਕਿਸਾਨੀ ਦੇ ਵਿੱਚ ਲੋਕੀ ਪੰਡਾ ਪੁੰਡਾ ਚੱਕਦੇ ਹੁੰਦੇ ਸੀ ਤੇ ਹੁਣ ਕੌਣ ਦਿਆ ਚੁੱਕਣ।
ਜੀ।
ਇਹ 'ਤੇ ਜ਼ਿਆਦਾ ਬੋਝ ਨਹੀਂ ਹੁੰਦਾ, ਇਸ ਕਰਕੇ ਇਹਦੇ ਜਿਹੜੇ ਸਾਰਾ ਹੀ ਸਿਸਟਮ ਹੈ ਥੋੜ੍ਹਾ ਜਿਹਾ ਸੈਂਸਿਟਿਵ ਹੁੰਦਾ ਆ ਤੇ ਇਹਦੇ ਉੱਤੇ ਜ਼ਿਆਦਾ ਪ੍ਰੈਸ਼ਰ ਨਹੀਂ ਦੇਣਾ ਹੁੰਦਾ। ਸੋ ਹਰ ਇੱਕ ਐਕਸਰਸਾਈਜ਼ ਇਹ 'ਚ 8 ਤੋਂ 10 ਵਾਰ ਹੀ ਕਰਨੀ ਹੈ, ਇਸ ਤੋਂ ਜ਼ਿਆਦਾ ਨਹੀਂ ਕਰਨੀ ਹੈ। ਸੋ ਪਹਿਲੀ ਤੇ ਅਪ ਡਾਊਨ ਹੋ ਗਈ। ਹੁਣ ਦੂਸਰੀ ਜਿਹੜੀ ਹੈ ਉਹ ਗਰਦਨ ਨੂੰ ਸੱਜੇ ਘੁਮਾਉਣਾ ਤੇ ਪੂਰਾ ਕੋਸ਼ਿਸ਼ ਕਰਨਾ ਕਿ ਪਿੱਛੇ ਦੇਖ ਪਾਵਾਂ, ਫੇਰ ਆਰਾਮ ਨਾਲ ਇਹਨੂੰ ਖੱਬੇ ਘੁਮਾਉਣਾ, ਸੱਜੇ ਖੱਬੇ, ਤੇ ਪਿੱਛੇ ਕੋਈ ਆਪਟੀਕਲ ਦੇਖ ਲੈਣਾ ਜਿਹਨੂੰ ਅਸੀਂ ਇੱਧਰੋਂ ਵੀ ਦੇਖ ਪਾਈਏ ਤੇ ਉੱਧਰੋਂ ਵੀ ਦੇਖ ਪਾਈਏ।
ਜੀ।
ਠੀਕ ਹੈ, ਇੰਨਾ ਕੁ ਮੂਵਮੈਂਟ ਗਰਦਨ ਦਾ, ਤੇ ਉੱਥੋਂ ਤੱਕ ਜਾਈਏ ਕਿ ਜਿਹੜਾ ਪਿੱਛੇ ਬਿਲਕੁਲ ਕੋਈ ਚੀਜ਼ ਆ ਸਾਡੀ ਉਹ ਇੱਧਰੋਂ ਵੀ ਦਿਖ ਜੇ ਸਾਨੂੰ ਤੇ ਦੂਸਰੇ ਪਾਸੇ ਇੱਧਰੋਂ ਵੀ ਦਿਖ ਜੇ।
ਕੋਸ਼ਿਸ਼ ਕਰਨੀ ਵੀ ਉੱਥੋਂ ਤੱਕ ਜਾਈਏ,
ਹਾਂਜੀ। ਸੋ ਇਹ ਨੈਕਸਟ ਹੈਗੀ ਹੈ ਮੂਵਮੈਂਟ। ਅਗਲਾ ਜਿਹੜਾ ਗਰਦਨ ਦਾ ਮੂਵਮੈਂਟ ਹੈਗਾ ਉਹ ਹੈਗਾ ਕਿ ਸੱਜੇ ਕੰਨ ਨੂੰ ਸੱਜੇ ਮੋਢੇ ਨਾਲ ਲਾਉਣਾ, ਖੱਬੇ ਕੰਨ ਨੂੰ ਖੱਬੇ ਮੋਢੇ ਨਾਲ ਲਾਉਣਾ।
ਸੱਜਾ, ਖੱਬਾ, ਠੀਕ ਹੈ। ਸੋ ਫਿਰ ਯਾਦ ਦਿਲਾ ਰਿਹਾ ਕਿ ਇਹ ਸਾਰੀਆਂ ਐਕਸਰਸਾਈਜ਼ ਜਿਹੜੀਆਂ ਨੇ ਇਹ 8 ਜਾਂ 10 ਵਾਰੀ ਹੀ ਕਰਨੀਆਂ ਨੇ, ਇਸ ਤੋਂ ਜ਼ਿਆਦਾ ਨਹੀਂ ਕਰਨੀਆਂ।
ਜੀ।
ਠੀਕ ਹੈ ਜੀ। ਸੋ ਇਹ ਹੁਣ ਤੁਸੀਂ ਦੇਖਿਆ ਹੈ ਕਿ ਇਹਦੀ ਪਿੱਛੇ ਦਾ ਮੂਵਮੈਂਟ, ਇਹਦਾ ਅੱਗੇ ਦਾ ਮੂਵਮੈਂਟ, ਤੁਸੀਂ ਐਸ ਕੰਧੇ ਦਾ ਮੂਵਮੈਂਟ, ਐਸ ਤੇ ਇਹਦੇ ਘੁੰਮਣ ਦਾ ਮੂਵਮੈਂਟ ਜਦੋਂ ਕੀਤਾ ਤੇ ਇਹਦੀਆਂ ਜਿਹੜੀਆਂ ਸਾਰੇ ਪਾਸੇ ਦੀਆਂ ਨਰਵਸ ਨੇ ਇਹ ਸਾਰੀਆਂ ਫਲੈਕਸੀਬਲ ਹੋ ਜਾਂਦੀਆਂ ਨੇ।
ਜੀ।
ਹੁਣ ਮੰਨ ਲਓ ਜੇ ਤੁਹਾਡੇ ਕਿਤੇ ਬ੍ਰੇਕ ਲੱਗਦੀ ਹੈ ਗੱਡੀ 'ਚ ਤੇ ਜੇ ਇਹ ਝਟਕਾ ਲੱਗਾ ਵੀ ਹੈ ਤੇ ਆਹ ਹੋਇਆ ਆ ਜਾਂ ਆਹ ਹੋਇਆ ਤੇ ਤੁਸੀਂ ਪਿੱਛੇ ਦੀ ਵੀ ਇਲਾਸਟਿਸਿਟੀ ਗਰਦਨ ਨੂੰ ਦਿੱਤੀ ਹੈਗੀ ਹੈ, ਜਾਂ ਇੱਧਰ ਗਿਆ ਤੇ ਆ ਮੋਢੇ ਤੱਕ ਪਹੁੰਚ ਗਈ ਹੈ ਗਰਦਨ, ਇਹ ਇਲਾਸਟਿਸਿਟੀ ਹੈਗੀ ਹੈ ਤੇ ਤੁਹਾਨੂੰ ਇਹ ਨੁਕਸਾਨ ਕਦੇ ਹੋਏਗਾ?
ਨਹੀਂ, ਕਦੇ ਵੀ ਨਹੀਂ ਹੋਏਗਾ।
ਕਦੇ ਵੀ ਨਹੀਂ ਹੋਏਗਾ। ਸੋ ਇਹ ਬੜੀਆਂ ਮਹੱਤਵਪੂਰਨ ਐਕਸਰਸਾਈਜ਼ ਨੇ ਅੱਜ ਦੇ ਦਿਨ ਦੇ ਵਿੱਚ, ਇਹ ਹਰ ਕਿਸੇ ਨੂੰ ਕਰਨੀਆਂ ਚਾਹੀਦੀਆਂ।
ਜੀ।
ਠੀਕ ਹੈ। ਅਗਲੀ ਜਿਹੜੀ ਐਕਸਰਸਾਈਜ਼, ਜਦੋਂ ਇੱਥੋਂ ਤੱਕ ਪਹੁੰਚ ਗਿਆ ਤੇ ਹੁਣ ਗਰਦਨ ਨੂੰ ਦੇਣਾ ਰੋਟੇਸ਼ਨ।
ਜੀ।
ਤੇ ਰੋਟੇਸ਼ਨ ਫਿਰ ਉਹੀ ਹੈ, ਪਿੱਛੇ ਜਿੰਨਾ ਲਿਜਾ ਸਕਦੇ ਹੋ, ਫਿਰ ਸੱਜੇ ਜਿੰਨਾ ਲਿਜਾ ਸਕਦੇ ਹੋ, ਫਿਰ ਅੱਗੇ ਜਿੰਨਾ ਲਿਜਾ ਸਕਦੇ ਹੋ ਤੇ ਖੱਬੇ ਜਿੰਨਾ ਲਿਜਾ ਸਕਦੇ ਹੋ।
ਜੀ।
ਹੁਣ ਇਹਨਾਂ ਨੂੰ ਜੋੜ ਦੇਣਾ ਤੇ ਇੱਕ ਗੋਲ ਬਣ ਜਾਏਗਾ। ਸਿਰ ਦੇ ਉੱਪਰੋਂ ਤੁਹਾਨੂੰ ਕੋਈ ਦੇਖੇ ਤੇ ਉਹ ਗੋਲਾ ਬਣੇ।
ਜੀ।
ਸੋ ਇਹਦੇ 'ਚ ਇੱਧਰ ਸਟਾਰਟ ਕੀਤਾ, ਥੱਲੇ ਆਇਆ, ਇੱਧਰ ਗਿਆ। ਸੋ ਇਹ ਜਿਹੜੀ ਘੁਮਾਉਣ ਦੀ ਐਕਸਰਸਾਈਜ਼ ਹੈ ਇਹ 5-5 ਵਾਰੀ, 5 ਤੋਂ ਵੱਧ ਨਹੀਂ ਕਰਨੀ ਹੈ।
ਜੀ।
ਇਸੇ ਤਰ੍ਹਾਂ ਹੀ ਇਹਨੂੰ ਫਿਰ ਰਿਵਰਸ ਕਰ ਦੇਣਾ। ਦੋਨਾਂ ਪਾਸੇ ਹੀ ਜਿਹੜੀ ਐਕਸਰਸਾਈਜ਼ ਆ ਉਹ ਮੂਵਮੈਂਟ ਹੋਵੇ, ਚਾਹੇ ਉਹ ਇੱਧਰ ਦਾ ਆ ਤੇ ਚਾਹੇ ਉਹ ਇੱਧਰ ਦਾ ਆ।
ਜੀ।
ਠੀਕ ਹੈ, ਦੋਨੋਂ ਹੀ। ਸੋ ਇਹ 5-5 ਵਾਰੀ ਰੋਟੇਸ਼ਨ ਗਰਦਨ ਨੂੰ ਦੇ ਦੇਣੀ ਹੈ। ਠੀਕ ਹੈ। ਹੁਣ ਇੱਥੋਂ ਤੱਕ ਜਿਹੜੀਆਂ ਤੁਹਾਡੀਆਂ ਬਾਡੀ ਦਾ ਸਾਰਾ ਟੋਨ ਅਪ ਜਿਹੜਾ ਨਾ ਇੱਕ ਤਰ੍ਹਾਂ ਨਾਲ ਹੋ ਗਿਆ। ਠੀਕ ਹੈ। ਇਹਦੇ 'ਚ ਮੈਨੂੰ ਦੱਸੋ ਤੁਹਾਡਾ ਕੋਈ ਐਸਾ ਮਸਲ ਜਾਂ ਕੋਈ ਜੁਆਇੰਟ ਬਚਿਆ ਹੈ ਜਿਹੜਾ ਇਨਵੋਲਵ ਨਹੀਂ ਹੋਇਆ ਹੋਵੇ?
ਨਹੀਂ, ਬਿਲਕੁਲ ਨਹੀਂ।
ਸਾਰੀਆਂ ਨਰਵਸ, ਸਾਰੇ ਹੀ ਜੁਆਇੰਟ, ਸਾਰੇ ਹੀ ਮਸਲ ਤੇ ਨਾਲ ਤੁਸੀਂ ਦਿਮਾਗ ਨੂੰ ਇਨਵੋਲਵ ਰੱਖਿਆ।
ਜੀ।
ਤੇ ਇਹ ਸਭ ਨਾਲ ਦਾ ਟੋਨ ਅਪ ਹੁੰਦਾ ਆ। ਤੁਹਾਡੀ ਬਾਡੀ ਤਿਆਰ ਰਹਿੰਦੀ ਹੈ ਹਮੇਸ਼ਾ ਹੀ ਕਿਸੇ ਵੀ ਫਿਜ਼ੀਕਲ ਐਕਟੀਵਿਟੀ ਵਾਸਤੇ।
ਜੀ ਬਿਲਕੁਲ।
ਠੀਕ ਹੈ। ਜਦੋਂ ਵੀ ਉੱਠ ਕੇ ਤੁਸੀਂ ਐਸਾ ਤੁਰਨਾ ਜਾਂ ਕੋਈ ਕੰਮ ਕਰਨਾ ਤਾਂ ਤੁਹਾਡਾ ਸਰੀਰ ਰੈਡੀ ਹੈਗਾ। ਐਸਾ ਨਹੀਂ ਹੋਏਗਾ ਕਿ ਤੁਸੀਂ ਕੰਮ ਕਰਨ ਨੂੰ ਉੱਠੇ ਤਾਂ ਲੇਕਿਨ ਸਰੀਰ ਜਵਾਬ ਦੇਵੇਗਾ। ਠੀਕ ਹੈ। ਇਹ ਤੁਹਾਨੂੰ ਬੁਢਾਪੇ ਤੱਕ, ਮਰਦੇ ਦਮਾਂ ਤੱਕ ਤੁਹਾਨੂੰ ਤੰਦਰੁਸਤ ਰੱਖਦਾ ਹੈ।
ਜੀ।
ਸੋ ਹੁਣ ਇੱਕ ਅੰਗ ਸਾਡਾ ਅਜੇ ਰਹਿ ਗਿਆ।
ਜੀ।
ਉਹ ਹੈਗੀਆਂ ਬੜੀਆਂ ਇੰਪੋਰਟੈਂਟ ਸਾਡੀਆਂ ਅੱਖਾਂ। ਕਹਿੰਦੇ ਅੱਖਾਂ ਨੇ ਤੇ ਜਹਾਨ ਹੈ।
ਜੀ।
ਠੀਕ ਹੈ। ਸੋ ਇਹਦੇ ਵਿੱਚ ਉਹ ਵੀ ਨਾਲ ਸ਼ਾਮਲ ਹੈਗਾ। ਉਹਦੇ 'ਚ ਜੇ ਕੋਈ ਐਨਕ ਲਾਉਂਦਾ ਹੈ ਤੇ ਉਹ ਲਾਹ ਲਵੇ ਤੇ ਇਹਨੂੰ ਆਪਣੇ ਕੋਲ ਸੰਭਾਲ ਲਿਆ। ਇਹ 'ਚ ਦੋਨੋਂ ਹੱਥ ਜਿਹੜੇ ਨੇ ਇਹ ਪਿੱਛੇ ਲੈ ਜਾਣੇ ਨੇ ਗਰਦਨ ਦੇ। ਠੀਕ ਹੈ ਜੀ। ਸੋ ਪਹਿਲੀ ਜਿਹੜੀ ਐਕਸਰਸਾਈਜ਼ ਹੁੰਦੀ ਹੈ ਇਹਦੇ 'ਚ ਆਈ ਬਾਲ ਦਾ ਮੂਵਮੈਂਟ ਹੈ, ਗਰਦਨ ਦਾ ਮੂਵਮੈਂਟ ਬਿਲਕੁਲ ਨਹੀਂ। ਗਰਦਨ ਇੱਕ ਜਗ੍ਹਾ ਟਿਕੀ ਰਹੇਗੀ। Eye ball first up down, up down, ਠੀਕ ਹੈ, ਇਹ ਐਕਸਰਸਾਈਜ਼ ਉਹੀ 15 ਤੋਂ 20 ਵਾਰ ਇਹਨੂੰ ਕੀਤਾ। ਫਿਰ ਰਾਈਟ ਲੈਫਟ, ਰਾਈਟ ਲੈਫਟ, ਠੀਕ ਹੈ, ਠੀਕ, ਇਹ ਹੋ ਗਿਆ। ਫਿਰ ਇਹਨਾਂ ਨੂੰ ਰੋਟੇਸ਼ਨ ਦੇਣਾ ਹੈ।
ਜੀ।
ਰਾਈਟ ਹੋ ਗਿਆ, ਅਪ ਹੋ ਗਿਆ, ਲੈਫਟ ਹੋ ਗਿਆ, ਡਾਊਨ ਹੋ ਗਿਆ। Right up left down, right up left down. ਫਿਰ ਇਸੇ ਤਰ੍ਹਾਂ ਹੀ reverse, left up right down, left up right down. So ਇਹ ਚਾਰ ਤਰ੍ਹਾਂ ਦਾ ਰੋਟੇਸ਼ਨ ਹੈ ਅੱਖਾਂ ਵਾਸਤੇ, ਕਿਉਂਕਿ ਸਾਡੀ ਆਈਸਾਈਟ ਜਿਹੜੀ ਹੈ ਨਾ ਅੱਜ ਕੱਲ੍ਹ, ਇਹ 'ਤੇ ਬਹੁਤ ਸਾਰੀਆਂ ਪ੍ਰੋਬਲਮਸ ਆ ਰਹੀਆਂ, ਕਿਉਂਕਿ ਅੱਖਾਂ ਨੂੰ ਅਸੀਂ ਸਿਰਫ ਸਾਹਮਣੇ ਦੇਖਣ ਵਾਸਤੇ ਇਸਤੇਮਾਲ ਕਰ ਰਹੇ ਹਾਂ।
ਜੀ।
ਹੋਰ ਇੱਧਰ ਉੱਧਰ ਤੋਂ ਜ਼ਿਆਦਾ
ਘੁਮਾਈ ਦੀਆਂ ਨੇ।
ਨਹੀਂ ਘੁਮਾ ਰਹੇ, ਇਹਨਾਂ ਨੂੰ ਮੂਵਮੈਂਟ ਨਹੀਂ ਦੇ ਰਹੇ। ਤੇ ਜਿੰਨਾ ਇਹਨਾਂ ਦਾ ਮੂਵਮੈਂਟ ਅਸੀਂ ਘਟਾ ਰਹੇ ਹਾਂ, ਜੇ ਅਸੀਂ ਕੋਈ ਸਕਰੀਨ ਦੇਖਣ ਜਾਂਦੇ ਤੇ ਬਿਨਾਂ ਪਲਕ ਝਪਕੇ ਅਸੀਂ ਉਹ ਜ਼ਿਆਦਾ ਦੇਰ ਤੱਕ ਸਕਰੀਨ ਦੇਖਦੇ ਰਹਿੰਦੇ ਹਾਂ, ਤੇ ਇਹਨਾਂ ਦਾ ਮੂਵਮੈਂਟ ਘੱਟ ਕਰ ਰਹੇ ਹਾਂ। ਜਿੰਨਾ ਇਹਨਾਂ ਦਾ ਮੂਵਮੈਂਟ ਘੱਟ ਕਰ ਰਹੇ ਹਾਂ, ਓਨਾ ਹੀ ਇਹਦੇ ਵਾਸਤੇ ਆਕਸੀਜਨ ਦਾ ਫਲੋ ਤੇ ਨਿਊਟ੍ਰੀਐਂਟਸ ਘਟਣ ਦੇ ਨੇ, ਜਿਹਦਾ ਅਸਰ ਫਿਰ ਸਾਡੇ ਅੱਖਾਂ ਦੇ ਉੱਤੇ ਪੈਂਦਾ ਹੈ, ਆਈਸਾਈਟ ਦੇ ਉੱਤੇ ਪੈਂਦਾ ਹੈ। ਅਗਰ ਉਹਨੂੰ ਅਸੀਂ ਸਹੀ ਰੱਖਣਾ ਹੈ ਤੇ ਅਸੀਂ ਇਹਨਾਂ ਨੂੰ ਮੂਵਮੈਂਟ ਦੇਣਾ ਸਟਾਰਟ ਕਰੀਏ।
ਜੀ।
ਦੋ ਕੰਮ ਮੈਂ ਹਮੇਸ਼ਾ ਕਹਿੰਦਾ, ਇੱਕ ਤੇ ਇਹ ਐਕਸਰਸਾਈਜ਼, ਚਾਰ ਐਕਸਰਸਾਈਜ਼ ਨੇ ਅੱਖਾਂ ਵਾਸਤੇ ਜਿਹੜੀਆਂ ਇਹ ਨੇ, ਠੀਕ ਹੈ, ਥੱਲੇ ਉੱਤੇ, ਸੱਜੇ ਖੱਬੇ ਤੇ ਫਿਰ ਰੋਟੇਸ਼ਨ ਦੋ, ਇੱਕ ਸੱਜੇ ਤੋਂ ਖੱਬੇ ਵੱਲ ਨੂੰ ਤੇ ਇੱਕ ਖੱਬੇ ਤੋਂ ਸੱਜੇ ਵੱਲ ਨੂੰ। ਇਹ ਚਾਰ ਐਕਸਰਸਾਈਜ਼ ਨੇ, ਇਹ ਕਰ ਲੈਣੀ ਆ। ਇੱਕ ਸਵੇਰੇ ਸਵੇਰੇ ਉੱਠ ਕੇ, ਜਦੋਂ ਉੱਠਦੇ ਹੋ ਸੁੱਤੇ ਹੀ, ਰਾਤ ਨੂੰ ਬਰੱਸ਼ ਕਰਕੇ ਸੌਂਵੋ।
ਜੀ।
ਠੀਕ ਹੈ, ਤੇ ਜਿਹੜਾ ਸਲਾਈਵਾ ਤੁਹਾਡੇ ਮੂੰਹ 'ਚ ਸਵੇਰੇ ਸਵੇਰੇ ਹੁੰਦਾ ਆ, ਠੀਕ ਹੈ, ਆਪਣੀ ਰਾਲ ਦੀ ਇੱਕ ਇੱਕ ਬੂੰਦ ਆਪਣੀ ਅੱਖਾਂ ਦੇ ਵਿੱਚ ਜ਼ਰੂਰ ਪਾਓ।
ਜੀ।
ਇਹ ਦੁਨੀਆ ਦੀ ਸਭ ਤੋਂ ਬੈਸਟ ਮੈਡੀਸਨ ਹੈ ਜਿਹੜੀ ਤੁਹਾਨੂੰ ਆਈਸਾਈਟ ਦੇ ਵਿੱਚ ਇਹ ਐਕਸਰਸਾਈਜ਼ ਤੇ ਉਹ ਮਿਲ ਕੇ ਕਦੇ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੀਆਂ।
ਜੀ।
ਠੀਕ ਹੈ, ਮੇਰਾ ਪ੍ਰੈਕਟੀਕਲ ਐਕਸਪੀਰੀਅੰਸ ਰਿਹਾ ਹੈ ਕਿ ਮੈਂ ਜਿੰਨਾ ਜਿੰਨਾ ਦੋਸਤਾਂ ਨੂੰ ਵੀ ਦੱਸਿਆ, ਜਿਨ੍ਹਾਂ ਦੇ ਚਸ਼ਮੇ ਲੱਗੇ ਵੀ ਸੀ, ਉਹ ਨੰਬਰ ਰਿਵਰਸ ਹੁੰਦੇ ਗਏ। ਮੇਰਾ ਆਪਣਾ ਨੰਬਰ ਲਗਭਗ ਹਰ ਸਾਲ ਡੇਢ ਚ ਰਿਵਰਸ ਹੋ ਜਾਂਦਾ।
ਜੀ।
ਜਿਹੜਾ ਚਸ਼ਮਾ ਬਣਾਉਂਦਾ ਉਹ ਵੀ ਹੈਰਾਨ ਹੁੰਦਾ ਕਿ ਜਦੋਂ ਉਮਰ ਵੱਧਦੀ ਹੈ ਤਾਂ ਲੋਕਾਂ ਦੇ ਨੰਬਰ ਵੱਡੇ ਹੁੰਦੇ ਨੇ ਤੇ ਤੁਹਾਡਾ ਛੋਟਾ ਹੋ ਰਿਹਾ।
ਛੋਟਾ ਹੋ ਰਿਹਾ।
ਹਾਂਜੀ, ਸੋ ਇਹ ਆਈ ਸਾਈਟ ਵਾਸਤੇ ਬੜੀਆਂ ਹੀ ਕਮਾਲ ਦੀਆਂ ਐਕਸਰਸਾਈਜ਼ ਅੱਗੇ ਹੁਣ ਇਹ ਜਦੋਂ ਚਾਰ ਐਕਸਰਸਾਈਜ਼ ਹੁੰਦੀਆਂ, ਫਿਰ ਅੱਖਾਂ ਨੂੰ ਰਿਲੈਕਸ ਕਰਨਾ ਹੁੰਦਾ ਹੈ ਤੇ ਉਹਦੇ 'ਚ ਬਾਹਰ ਨਾਲੋਂ ਕਨੈਕਸ਼ਨ ਇਹਦਾ ਕੱਢ ਦਿਓ, ਹੱਥਾਂ ਨੂੰ ਸਾਹਮਣੇ ਲੈਣਾ ਹੁੰਦਾ ਆ ਤੇ 10 ਤੋਂ 15 ਵਾਰ ਪਲਕਾਂ ਝਪਕਣੀਆਂ ਬਸ।
ਜੀ।
1 2 3 4 5 6 7 8 9 10। ਫਿਰ ਹੱਥਾਂ ਨੂੰ ਰਬ ਕਰੋ, ਇਹਨਾਂ ਨੂੰ ਆਪਸ ਵਿੱਚ ਰਗੜ ਕੇ ਗਰਮ ਕਰੋ, ਚਾਰਜ ਕਰ ਲਓ ਚੰਗੀ ਤਰ੍ਹਾਂ ਤੇ ਫਿਰ ਇਹਨਾਂ ਗਰਮ ਗਰਮ ਹਥੇਲੀਆਂ ਦੇ ਨਾਲ ਅੱਖਾਂ ਨੂੰ ਸਹਿਲਾਓ। ਠੀਕ ਹੈ। ਸੋ ਇਹ ਅੱਖਾਂ ਵਾਸਤੇ ਇਹ ਬਹੁਤ ਹੀ ਕਮਾਲ ਦੀ ਐਕਸਰਸਾਈਜ਼ ਹੈ। ਹੁਣ ਅਸੀਂ ਆ ਜਾਂਦੇ ਹਾਂ ਲਾਸਟ ਸਟੈਂਡਿੰਗ ਐਕਸਰਸਾਈਜ਼ ਦੇ ਵਿੱਚ।
ਜੀ।
ਉਹ ਹੈਗੀ ਹੈ ਸਟ੍ਰੈਚਿੰਗ।
ਜੀ।
ਕਿਉਂਕਿ ਜਦੋਂ ਵੀ ਤੁਸੀਂ ਬਾਡੀ ਕੋ ਕੰਮ ਲਿਆ ਤੇ ਫਿਰ ਇਹਨੂੰ ਰਿਲੈਕਸ ਕਰਨਾ ਵੀ ਬੜਾ ਜ਼ਰੂਰੀ, ਤੇ ਸਟ੍ਰੈਚਿੰਗ ਬਾਡੀ ਨੂੰ ਰਿਲੈਕਸ ਕਰਨ ਦਾ ਇੱਕ ਸਭ ਤੋਂ ਵਧੀਆ ਜਰੀਆ ਮੰਨਿਆ ਜਾਂਦਾ ਹੈ।
ਜੀ।
ਤੇ ਨਾਲ ਹੀ ਇਹਦੇ 'ਚ ਤੁਸੀਂ ਦੇਖੋਗੇ ਕਿ ਫਿਰ ਤੁਸੀਂ ਆਪਣੇ ਜਿਹੜੇ ਹੈਗੇ ਨੇ ਸੈਕੰਡ ਹਾਰਟ, ਪਿੰਨੀਆਂ, ਇਹਨਾਂ ਨੂੰ ਨਾਲ ਐਕਟਿਵ ਕਰ ਲਓਗੇ।
ਜੀ।
ਠੀਕ ਹੈ। ਇਹਦੇ 'ਚ ਹੱਥ ਦੋਨੋਂ ਆਪਸ 'ਚ ਮਿਲਾ ਲੈਣੇ, ਅੰਗੜਾਈ ਦੇ ਭਾਵ ਨਾਲ ਉੱਪਰ ਆ ਜਾਣਾ, ਪੂਰੀ ਤਰੀਨ ਉੱਪਰ। ਇੱਕ ਵਾਰੀ ਅੱਡੀਆਂ ਅਪ ਤੇ ਫਿਰ ਅੱਡੀਆਂ ਥੱਲੇ ਤੇ ਪੰਜੇ ਅਪ, ਅੱਡੀਆਂ ਅਪ, ਪੰਜੇ ਅਪ। ਠੀਕ ਹੈ। ਉੱਪਰ ਜਦੋਂ ਜਾਣਾ ਤੇ ਪੂਰੀ ਤਰੀਨ ਉੱਪਰ ਦਿਓ।
ਜੀ।
ਅੱਡੀਆਂ ਪੂਰੀਆਂ ਚੁੱਕੋ। ਇਹ 12 ਤੋਂ 15 ਵਾਰ। ਠੀਕ ਹੈ ਜੀ। ਉਸ ਤੋਂ ਬਾਅਦ ਹੱਥ ਦੋਨੋਂ ਸਿਰ ਤੇ ਟਿਕਾਓ ਤੇ ਇੱਕ ਲੰਮਾ ਸਾਹ ਭਰੋ ਪੂਰੀ ਕਪੈਸਿਟੀ ਨਾਲ, ਜਿੰਨੀ ਆਕਸੀਜਨ ਭਰ ਸਕਦੇ ਹੋ, ਯਾਨੀ ਕਿ ਚੈਸਟ ਨੂੰ ਫੁਲਾਓ ਜਿੰਨਾ ਫੁਲਾ ਸਕਦੇ ਹੋ।
ਜੀ।
ਭਰੋ ਇੱਕ ਵਾਰੀ ਤੇ ਫਿਰ ਉਹਨੂੰ ਰੋਕੋ। ਉਹ ਕਿੰਨੀ ਦੇਰ ਰੋਕ ਸਕਦੇ ਹੋ, ਠੀਕ ਹੈ। ਉਹਨੂੰ ਕੋਸ਼ਿਸ਼ ਕਰੋ ਕਿ ਘੱਟੋ ਘੱਟ 30 ਸੈਕਿੰਡ ਤੋਂ ਉੱਪਰ ਰੋਕੋ।
ਜੀ।
ਪੂਰਾ ਮਿੰਟ ਰੋਕੋ ਤੇ ਕਮਾਲ ਦੀ ਗੱਲ ਹੈ। ਠੀਕ ਹੈ। ਜਿੰਨਾ ਤੁਸੀਂ ਚੈਸਟ ਨੂੰ ਫੁਲਾ ਕੇ ਸਾਹ ਨੂੰ ਰੋਕ ਲਵੋਗੇ, ਜਿੰਨਾ ਇਹ ਕਪੈਸਿਟੀ ਵੱਧਦੀ ਜਾਏਗੀ, ਸਮਝ ਲਓ ਤੁਹਾਡੀ ਓਨੀ ਉਮਰ ਜਿਹੜੀ ਉਹ ਵੱਧਦੀ ਜਾ ਰਹੀ ਹੈ।
ਜੀ।
ਇਹ ਸਾਇੰਟੀਫਿਕਲੀ ਮੰਨਿਆ ਜਾਂਦਾ ਕਿ ਜਿਹੜਾ ਵੀ 30 ਸੈਕਿੰਡ ਸਾਹ ਰੋਕਣਾ ਸ਼ੁਰੂ ਕਰ ਦਿੰਦਾ ਨਾ, ਉਹਨੇ ਆਪਣੀ ਉਮਰ 5 ਸਾਲ ਵਧਾ ਲਈ।
ਜੀ।
ਤੇ ਜਿਹਨੇ 45 ਸੈਕਿੰਡ ਰੋਕ ਲਿਆ ਸਾਹ, ਉਹਨੇ 10 ਸਾਲ ਵਧਾ ਲਈ।
ਜੀ।
ਤੇ ਜਿਹਨੇ ਪੂਰਾ 1 ਮਿੰਟ ਸਾਹ ਰੋਕਣਾ ਸ਼ੁਰੂ ਕਰ ਲਿਆ, ਉਹਨੇ ਆਪਣੀ ਉਮਰ 20 ਸਾਲ ਵਧਾ ਲਈ। ਠੀਕ ਹੈ ਜੀ। ਸੋ ਇਹ ਬਿਲਕੁਲ ਮੈਂ ਇਸ ਚੀਜ਼ ਨੂੰ ਮੰਨਣਾ, ਪੂਰਾ ਸਾਹ ਭਰੋ, ਹੋਲਡ, ਗੁੱਡ। ਠੀਕ ਹੈ। ਸੋ ਇਹ ਜਿਹੜੀ ਐਕਸਰਸਾਈਜ਼ ਹੈ, ਤੁਸੀਂ ਜਦੋਂ ਚੈਸਟ ਨੂੰ ਪੂਰਾ ਫੁਲਾਉਂਦੇ ਹੋ, ਤੁਹਾਡੇ ਲੰਗਸ ਪੂਰੀ ਤਰ੍ਹਾਂ ਖੁੱਲ੍ਹਦੇ ਨੇ।
ਜੀ।
ਅਦਰਵਾਈਜ਼ ਯਾਦ ਕਰੋ ਕਿ ਅਸੀਂ ਲੰਗਸ ਪੂਰੇ ਕਦੋਂ ਖੋਲ੍ਹੇ ਸੀ?
ਕਦੇ ਖੋਲ੍ਹੇ ਨਹੀਂ।
ਕਦੇ ਜਦੋਂ ਕਦੇ ਦੌੜਦੇ ਹੁੰਦੇ ਸੀ ਤੇ ਤਾਂ ਕਿਤੇ ਸਾਹ ਤੇਜ਼ ਹੋ ਕੇ ਖੁੱਲ੍ਹਦੇ ਹੁੰਦੇ ਸੀ, ਤੇ ਉਹ ਹੁਣ ਅਸੀਂ ਖੋਲ੍ਹ ਹੀ ਨਹੀਂ ਰਹੇ। ਇਸ ਕਰਕੇ ਹੀ ਜਿਹੜੇ ਜਿਹੜੇ ਤੁਹਾਡੇ ਪੋਰਸ ਨੇ, ਜਿੱਥੋਂ ਆਕਸੀਜਨ ਜਾਣੀ ਹੈ, ਬਲੱਡ ਦੇ ਵਿੱਚ ਜਾ ਕੇ ਘੁਲਣੀ ਹੁੰਦੀ ਆ, ਉਹ ਬਲੌਕ ਹੋਣ ਲੱਗ ਪੈਂਦੇ ਨੇ। ਇਸੇ ਕਰਕੇ ਜਦੋਂ ਫਿਰ ਤੁਹਾਨੂੰ ਕਿਤੇ ਲੋੜ ਪੈਂਦੀ ਹੈ ਜ਼ਿਆਦਾ, ਜਦੋਂ ਪੌੜੀਆਂ ਚੜ੍ਹ ਰਹੇ ਹੋ ਤੇ ਉਦੋਂ ਇੱਕਦਮ ਸਾਹ ਫੁੱਲਣ ਲੱਗ ਪੈਂਦਾ,
ਜੀ।
ਕਿਉਂਕਿ ਸਰੀਰ ਮੰਗ ਰਿਹਾ ਆਕਸੀਜਨ ਕਿ ਦੇ, ਫੇਫੜੇ ਪਹੁੰਚਾ ਨਹੀਂ ਪਾ ਰਹੇ। ਉੱਥੇ ਫੇਫੜਿਆਂ ਤੱਕ ਹੀ ਹਵਾ ਆ ਜਾ ਰਹੀ ਹੈ, ਅੱਗੇ ਸਰੀਰ ਤੱਕ ਜਾ ਰਹੀ ਨਹੀਂ, ਫਿਰ ਜਿਹੜੇ ਜਿਹੜੇ ਅੰਗ ਤੁਸੀਂ ਯੂਜ਼ ਕਰ ਰਹੇ ਹੋ ਉੱਥੇ ਆਕਸੀਜਨ ਨਹੀਂ ਪਹੁੰਚ ਰਹੀ, ਉਹ ਫਿਰ ਫੁੱਲਣ ਲੱਗ ਪੈਂਦੇ, ਯਾਨੀ ਕਿ ਉਹ ਉੱਥੇ ਦਰਦ ਤੇ ਤੁਹਾਨੂੰ ਥਕਾਵਟ ਤੇ ਇੱਕਦਮ ਤੁਸੀਂ ਕਹਿੰਦੇ ਨਹੀਂ ਬਹਿ ਜਾ ਵੀ ਨਹੀਂ ਹੋਣੀ ਗੱਲ।
ਜੀ।
ਸੋ ਇਹ ਚੀਜ਼ਾਂ ਤੋਂ ਬਚਣ ਲਈ ਸਾਨੂੰ ਚਾਹੀਦਾ ਕਿ ਆਪਣੇ ਲੰਗਸ ਨੂੰ ਘੱਟੋ ਘੱਟ 24 ਘੰਟਿਆਂ 'ਚ ਇੱਕ ਵਾਰੀ ਤੇ ਫੁਲਾਈਏ।
ਜੀ ਬਿਲਕੁਲ।
ਠੀਕ ਹੈ, ਤੇ ਫਿਰ ਨਾਲ ਅਸੀਂ ਆਪਣੇ ਆਪ ਦਾ ਟੈਸਟ ਲੈਂਦੇ ਰਹੀਏ ਕਿ ਕਿੰਨੇ ਸੈਕਿੰਡ ਵਾਸਤੇ ਰੋਕ ਸਕਦੇ ਹਾਂ ਸਾਹ ਨੂੰ।
ਅਸੀਂ ਰੋਕ ਸਕਦੇ ਹਾਂ।
ਜਿੰਨਾ ਸਾਹ ਤੁਹਾਡਾ ਇਸ ਤਰ੍ਹਾਂ ਲੰਮਾ ਹੁੰਦਾ ਜਾਏਗਾ, ਠੀਕ ਹੈ, ਵੈਸੇ ਗੁਰਬਾਣੀ 'ਚ ਕਿਹਾ ਜਾਂਦਾ ਕਿ ਜ਼ਿੰਦਗੀ ਕਾਹਦੀ ਹੈ? ਸਾਹਾਂ ਦੀ।
ਜੀ।
ਹਾਂਜੀ, ਇੱਕ ਤੰਦਰੁਸਤ ਬੰਦੇ ਦੀ ਸਾਹ ਦੀ ਸਪੀਡ ਬਹੁਤ ਘੱਟ ਹੁੰਦੀ ਹੈ, ਠੀਕ ਹੈ, ਇਹਦਾ ਸਾਹ ਬੜਾ ਲੰਮਾ ਹੁੰਦਾ ਹੈ।
ਜੀ।
ਠੀਕ ਹੈ, ਤੇ ਇਸ ਕਰਕੇ ਉਹ ਆਪਣੇ ਸਾਹ ਖਰਚ ਨਹੀਂ ਕਰ ਰਿਹਾ ਛੇਤੀ। ਇੱਕ ਬਿਮਾਰ ਜਿਹੜਾ ਉਹ ਛੇਤੀ ਛੇਤੀ ਸਾਹ ਖਰਚ ਕਰਕੇ ਆਪਣੇ ਪੂਰੇ ਕਰ ਲੈਂਦਾ।
ਜੀ।
ਹਾਂਜੀ, ਹੁਣ ਇੱਥੇ ਕਈਆਂ ਨੇ ਕਹਿਣਾ ਹੈਗਾ ਕਿ ਜਦੋਂ ਦੌੜਦੇ ਆ ਉਹਦੇ ਤੋਂ ਤਾਂ ਮਤਲਬ ਦੌੜਨਾ ਨਹੀਂ ਚਾਹੀਦਾ, ਉੱਥੇ ਤਾਂ ਸਾਹ ਜ਼ਿਆਦਾ ਖਰਚ ਹੋ ਜਾਂਦੇ।
ਜੀ ਜੀ।
ਲੇਕਿਨ ਉਹ ਜਿੰਨਾ ਕੁ ਦੌੜੋਗੇ ਉਨੀ ਦੇਰ ਤੱਕ ਸਾਹ ਤੇਜ਼ ਹੋਣਗੇ, ਲੇਕਿਨ ਜਦੋਂ ਤੁਸੀਂ ਲਗਾਤਾਰ ਦੌੜਨਾ ਸ਼ੁਰੂ ਕਰ ਦੋਗੇ ਤੇ ਤੁਹਾਡੇ ਉੱਥੇ ਵੀ ਸਾਹ ਨਾਰਮਲ ਹੋਣ ਲੱਗ ਪੈਂਦੇ ਨੇ।
ਜੀ।
ਲੇਕਿਨ ਬਾਕੀ ਜ਼ਿੰਦਗੀ ਦੇ ਸਾਹ ਤੇ ਤੁਹਾਡੇ ਜਿਹੜੇ ਬੜੇ ਲੰਬੇ ਹੋਣ ਲੱਗ ਪੈਂਦੇ। ਸੋ ਇਹ ਸਾਰਾ ਐਕਸਰਸਾਈਜ਼ ਦਾ ਇੱਕ ਸੈੱਟ ਦਾ ਇੱਕ ਪੂਰਾ ਮਹੱਤਵ ਹੈ। ਲਾਸਟ ਦੇ ਵਿੱਚ ਇੱਕ ਵਾਰੀ ਫੇਰ ਸਟ੍ਰੈਚਿੰਗ ਕਰ ਲਈ ਜਾਂਦੀ ਹੈ, ਲੇਕਿਨ ਇਹਨੂੰ ਥੋੜ੍ਹਾ ਰਾਈਟ ਲੈਫਟ ਕੀਤਾ ਜਾਂਦਾ। ਸੋ ਇਹਦੇ 'ਚ ਹੱਥ ਫੇਰ ਉੱਪਰ ਤੇ ਇੱਧਰ ਸੱਜੇ ਪਾਸੇ ਤੇ ਖੱਬੇ ਪਾਸੇ, 3 4 5 6। ਸੋ ਇਸੇ ਤਰ੍ਹਾਂ ਹੀ ਇਹ ਵੀ 15 ਤੋਂ 20 ਵਾਰ।
ਜੀ।
ਨਵਾਂ ਬੰਦਾ ਫੇਰ ਯਾਦ ਦਿਲਾ ਰਿਹਾ ਕਿ ਇਸ ਜਦ ਵੀ ਐਕਸਰਸਾਈਜ਼ ਸੈੱਟ ਨੂੰ ਕਰੇ, ਸਟਾਰਟ ਕਰੇ ਤੇ ਪਹਿਲਾ ਹਫਤਾ 8 ਤੋਂ 10 ਵਾਰੀ ਹੀ ਕਰੇ, ਇਸ ਤੋਂ ਜ਼ਿਆਦਾ ਨਾ ਕਰੇ।
ਜੀ।
ਪਹਿਲੇ ਹਫਤੇ 'ਚ ਜਦੋਂ ਸਰੀਰ ਇੱਕ ਵਾਰੀ ਥੋੜ੍ਹੀਆਂ ਬਹੁਤ ਖੱਲੀਆਂ ਪੈਣੀਆਂ ਵੀ ਨੇ, ਠੀਕ ਹੈ, ਉਹ ਪੈਣਗੀਆਂ, ਫਿਰ ਉਹ ਇੱਕ ਹਫਤੇ ਦੇ ਵਿੱਚ ਠੀਕ ਹੋ ਜਾਣਗੀਆਂ। ਜਦੋਂ ਖੱਲੀਆਂ ਠੀਕ ਹੋ ਜਾਂਦੀਆਂ ਫਿਰ ਰੋਜ਼ 2-2 ਸਟੈਪ ਵਧਾਈ ਜਾਏ।
ਜੀ।
ਜੇ 8 ਵਾਰੀ ਕਰ ਰਹੇ ਫਿਰ 10 ਵਾਰੀ ਕਰਦੇ, ਫਿਰ 2-3 ਦਿਨ ਬਾਅਦ ਵਧਾ ਕੇ ਉਹਨੂੰ 10 ਤੋਂ 12 ਕਰਦੇ, 12 ਤੋਂ 14 ਕਰਦੇ, 2-2 ਸਟੈਪ ਕਰਕੇ ਵਧਾਏ ਉਹਦਾ ਸਟੈਮਨਾ ਵੱਧਦਾ ਜਾਏਗਾ ਬਿਨਾਂ ਕਿਸੇ ਪ੍ਰੋਬਲਮ ਤੇ।
ਜੀ।
ਉਹ ਹੌਲੀ ਹੌਲੀ ਫਿਰ ਅੱਗੇ ਐਸੀ ਬਣ ਜਾਏਗੀ ਕਿ ਜਿੰਨਾ ਮਰਜ਼ੀ ਵੀ ਕਰ ਲੈ।
ਜੀ।
ਲੇਕਿਨ ਘੱਟੋ ਘੱਟ 15 ਵਾਰ ਹਰ ਇੱਕ ਐਕਸਰਸਾਈਜ਼ ਨੂੰ ਕਰੇਗਾ, ਅਗਰ ਕੋਈ ਵੀ ਬੰਦਾ ਕਰਦਾ ਹੈ, ਤੇ ਇਹ ਸਾਰੀਆਂ ਐਕਸਰਸਾਈਜ਼ ਜਿਹੜੀਆਂ ਨੇ ਉਹ 20 ਤੋਂ 22 ਮਿੰਟ ਦੇ ਵਿੱਚ ਪੂਰੀਆਂ ਹੋ ਜਾਂਦੀਆਂ ਨੇ।
ਜੀ।
ਹਾਂਜੀ, ਸੋ ਇੰਨਾ ਕੁ ਟਾਈਮ ਅਗਰ ਕੋਈ ਬੰਦਾ ਆਪਣੇ ਸਰੀਰ ਨੂੰ ਦੇ ਦਿੰਦਾ ਹੈ ਇਹਨਾਂ ਐਕਸਰਸਾਈਜ਼ ਤੇ, ਤੇ ਇਹ ਤੁਹਾਡੇ ਸਰੀਰ ਨੂੰ ਬਿਲਕੁਲ ਰੱਖਦੀਆਂ ਨੇ ਰਵਾਂ।
ਜੀ।
ਠੀਕ ਹੈ ਜੀ। ਜਦੋਂ ਤੁਹਾਡੀ ਗੱਡੀ ਦੇ ਇੰਜਣ 'ਚ ਆਇਲ ਵਗੈਰਾ ਸਭ ਸਹੀ ਹੈ ਤੇ ਨਾਲ ਦੀ ਉਹ ਸਾਰੀ ਹਰ ਚੀਜ਼ ਰਵਾਂ ਹੈ, ਤੇ ਫਿਰ ਜਿੱਥੇ ਮਰਜ਼ੀ ਲੈ ਕੇ ਚੱਲ ਜਾਓਗੇ ਤੁਸੀਂ।
ਜੀ ਬਿਲਕੁਲ।
ਤੇ ਜੇ ਉਹਦੇ ਬੈਰਿੰਗਾਂ 'ਚ ਗਰੀਸ ਮੁੱਕੀ ਪਈ ਆ, ਹਾਂ, ਉਹਨਾਂ 'ਚ ਘੱਟਾ ਮਿੱਟੀ ਫਸਿਆ ਪਿਆ, ਫਿਰ ਉਹਨੂੰ ਕਿੱਥੇ ਲੈ ਕੇ ਜਾਓਗੇ? ਉਹ ਕਿਤੇ ਕਿਤੇ ਵੀ ਰਾਹ ਜਵਾਬ ਦੇ ਦੇਗੀ।
ਫਿਰ ਕਿਤੇ ਵੀ ਨਹੀਂ ਜਾਣੇ। ਜੀ।
ਸੋ ਇਹ ਹੈਗਾ ਜਿਹਦੇ ਨਾਲ ਤੁਹਾਡੀ ਸਰੀਰ ਰੂਪੀ ਗੱਡੀ ਜਿਹੜੀ ਉਹ ਬਿਲਕੁਲ ਰਵਾਂ ਰਹਿੰਦੀ ਹੈ ਤੇ ਬਿਲਕੁਲ ਫਿਟ ਰਹਿੰਦੀ ਹੈ।
ਜੀ। ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਆਸ ਕਰਦੇ ਹਾਂ ਕਿ ਅੱਜ ਦੀਆਂ ਐਕਸਰਸਾਈਜ਼ ਨੂੰ ਤੁਸੀਂ ਚੰਗੀ ਤਰ੍ਹਾਂ ਸਮਝਿਆ ਅਤੇ ਜਾਣਿਆ ਹੋਵੇਗਾ, ਨਾਲ ਹੀ ਇਸ ਦੇ ਮਹੱਤਵ ਨੂੰ ਵੀ ਸਮਝਿਆ ਹੋਵੇਗਾ। ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।